ਕਿਤੀ ਆਸ ਮੈਂ ਆਸਨੇਵਾਰੋ ਅੰਤਰਜਾਮੇ ਰਾਮ ਸੁਹਾਰੋ ਜੀਵਤ ਪਾਵੋ ਕੋਖ ਦਵਾਰ ਅਨਪੋ ਸ਼ਬਦ ਤਤ ਨਿਯਸਾਰ ਚਰਨ ਕਮਲ ਗੋਬਿੰਦ ਰਗ ਲਗਾ ਸੰਤ ਪ੍ਰਸਾਦ ਭਏ ਮਨ ਨਿਰਮਲੋ ਹਰ ਕੀਰਤਨ ਮੈਂ ਅੰਦਰ ਜਾਗਾ ਰਹਾਓ ਪਰਵਾ ਪ੍ਰੀਤ ਨੂੰ ਕਰੋ ਵਿਚਾਰੋ ਕਟਵੇਂ ਖੇਲੇ ਅਕਟ ਅਪਾਰ ਕਾਲ ਕਲਪਨਾ ਕਦੇ ਨਾ ਖਾਏ ਆਤਮੁਰਖ ਮਹਿਸਾਏ ਦੁਤਿਆ ਦੋਕਰ ਜਾਣ ਅੰਗ ਮਾਇਆ ਬ੍ਰਹਮ ਰਮਾ ਸਭ ਸੰਗ ਨਾ ਉਬੜੇ ਨਾ ਕੜਤਾ ਜਾਏ ਅਕੁਲ ਰੰਜਨੇ ਕੈ ਪਾਏ ਤ੍ਰਿਤਿਆ ਤੀਨੇ ਸਮ ਕਰ ਲਿਆਵੇ ਆਨੰਦ ਮੂਰ ਪਰਮ ਪਦ ਪਾਵੇ ਸਾਧ ਸੰਗਤ ਉਪਜੈ ਵਿਸਵਾਸ ਬਾਹਰ ਪੀਤਰ ਸਦਾ ਪ੍ਰਗਾਸ ਚੌਥਾ ਚੰਚਲ ਮਨ ਕੋ ਗਹੋ ਕਾਮ ਕ੍ਰੋਧ ਸੰਤਵੋ ਨਾ ਬਹੋ ਜਲ ਥਲ ਮਾਹੇ ਆਪੇ ਆਪ ਆਪੇ ਜਪੋ ਆਪਣਾ ਜਾਪ ਪੰਚ ਪੰਚ ਤਤ ਵਿਸਥਾਰ ਕੰਕ ਕਾਮਨੀ ਜੋਗ ਵਿਵਹਾਰ ਪ੍ਰੇਮ ਸੁਧਾਰਸ ਪੀਵੇ ਕੋਏ ਜਰਾ ਮਰਨ ਦੁਖ ਫੇਰ ਨਾ ਹੋਏ ਮੰਮਾ ਮਨਸਿਓ ਕਾਜ ਹੈ ਮਨਸਾ ਦੇ ਸਦ ਹੋਏ ਮਨ ਹੀ ਮਰਸਿਓ ਕਹੈ ਕਬੀਰਾ ਮਨਸਾ ਮਿਲਿਆ ਨਾ ਕੋਏ ਇਹੋ ਮਨ ਸ਼ਕਤੀ ਇਹੋ ਮਨਸੀ ਇਹੋ ਇਹ ਮਰ ਪੰਜ ਤਤ ਕੋ ਜੀਓ ਇਹੋ ਮਨ ਨੇ ਜੋ ਓਨ ਮਨ ਰਹਿ ਤਉ ਤੀਨ ਲੋਕ ਦੀ ਬਾਤ ਕਹੈ ਜਈਆ ਜੋ ਜਾਣ ਤਉ ਦੁਰ ਮਤ ਹਨੂ ਕਰ ਬਸ ਕਾਇਆ ਗਾਓ ਰਣ ਰੂਤੋ ਭਜ ਨਹੀਂ ਸੂਰਉ ਥਾਰਉ ਨਾਓ ਰਾਰਾ ਰਸ ਨਿਰਸ ਕਰ ਜਾਣਿਆ ਹੋਏ ਨਿਰਸ ਸੋ ਰਸ ਪਹਿਚਾਨਿਆ ਇਹਰਾ ਛਾੜੇ ਓ ਰਸ ਆਵਾ ਔਰ ਰਸ ਪਿਆ ਇਹ ਰਸ ਨਹੀਂ ਪਾਵਾਂ ਲੱਲਾ ਐਸੇ ਲੈ ਮੱਲਾਵੇ ਅਤ ਨਾ ਜਾਏ ਪਰਮ ਸੱਚ ਪਾਵੈ ਆਰ ਜਾਓ ਤਹਾਂ ਪ੍ਰੇਮ ਲੈ ਲਾਵੇ ਤੋ ਅਲੇ ਲਹਿ ਲੈ ਚਰਨ ਸਮਾਵੇ ਵਾ ਵਾ ਬਾਰ ਬਾਰ ਬਿਸਨ ਸਮہار ਬਿਸਨ ਸਮਾਰਨਾ ਆਵੇ ਹਾਰ ਬਲ ਬਲ ਜੇ ਬਿਸਨ ਤਨਾ ਜਸ ਗਾਵੇ ਬਿਸਨ ਮਿਲੇ ਸਭ ਹੀ ਸੱਚ ਪਾਵੈ ਵਾਹ ਵਾਹ ਵਾਹੀ ਜਾਨੀਆਂ ਵਾਹ ਜਾਨੇ ਹੋ ਹੋਏ ਇਹੋ ਆਰੇ ਉਹ ਜਦ ਮਿਲੈ ਤਾ ਮਿਲਤ ਨਾ ਜਾਣੇ ਕੋਏ ਸੱਸਾ ਸੋਨੀ ਕਾ ਕਰ ਸੋਦੋ ਘਟ ਪਰ ਚਾ ਕੀ ਬਾਤ ਨ ਰੋਦੋ ਘਟ ਪਰ ਚੈ ਜੋ ਉਪਜੈ ਭਾਉ ਪੂਰ ਰਿਆ ਤੈਂਤਰ ਭਮਨ ਰਾਉ ਖੱਖਾ ਖੋਜ ਪਰ ਜੋ ਕੋਈ ਜੋ ਖੋਜੈ ਸੋ ਬਹਰ ਨ ਹੋਈ ਉਜ ਬੂਝ ਜੋ ਕਰਾ ਵਿਚਾਰਾ ਤਉ ਭਵ ਜਲ ਤਰਤ ਨਾ ਲਾਵੈ ਬਾਰਾ ਸਸ ਸੋ ਸੈ ਸਈ ਸਵਾਰੈ ਸੋਈ ਸਹੀ ਸੰਦੇ ਨਿਵਾਰੈ ਅਲਪ ਸੁਖ ਸਾੜ ਪਰਮ ਸੁਖ ਪਾਵਾ ਤਬ ਇਹ ਤ੍ਰਿਯੋ ਕੰਤ ਕਹਾਵਾ ਹਾ ਹਾ ਹੋਤ ਹੋਏ ਨਹੀਂ ਜਾਣਾ ਜਬੀ ਹੋਏ ਤਵੇ ਮਨ ਮਾਨਾ ਹੈ ਤੋ ਸਹੀ ਲਖੈ ਜੋ ਕੋਈ ਤਬ ਉਹੀ ਉਹ ਇਹੋ ਨਾ ਹੋਈ ਲਿਓ ਲਿਓ ਕਰਤ ਫਰੈ ਇਸ ਸਭ ਲੋਗ ਤਾ ਕਾਰਨ ਵਿਆਪੈ ਬਹੁ ਸੋਗ ਲਖਮੀ ਬਰਸਿਉ ਜੋ ਲਿਉ ਲਾਵੈ ਸੋਗ ਮਿਟੈ ਸਭ ਹੀ ਸੁਖ ਪਾਵੈ ਖਖਾ ਖਿਰਤ ਖਪਤ ਗਏ ਕੇਤੇ ਖਿਰਤ ਖਪਤ ਅਜੂ ਨੈ ਚੇਤੇ ਆਪ ਜਗ ਜਾਨ ਜੋ ਮਨਾ ਰਹੇ ਜਹ ਕਾ ਵਿਚਰਾ ਤਹ ਥਿਰ ਲਹਿ ਬਾਅਲੇ ਅੱਖਰ ਜੋਰੇ ਆਨੋ ਸਕਿਆ ਨਾ ਅੱਖਰ ਇਕ ਪਛਾਨ ਸਤ ਕਾ ਸ਼ਬਦ ਕਬੀਰ ਆ ਕਹੈ ਪੰਡਤ ਹੋਏ ਸੋ ਅਨਪਰਹਿ ਪੰਡਤ ਲੋਗ ਕਾ ਬਿਵਹਾਰ ਗਿਆਨਵੰਤ ਕੋ ਤਤ ਵਿਚਾਰ ਜਾਂ ਕੈ ਜੀ ਜੈਸੀ ਬਦ ਹੋਈ ਕਹ ਕਬੀਰ ਜਾਣੈਗਾ ਸੋਈ ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਗੌੜੀ ਥਿੱਤੀ ਕਬੀਰ ਜੀ ਕੀ ਸ਼ਲੋਕ 15 ਥਿੱਤੀ ਸਾਥ ਵਾਰ ਕਹਿ ਕਬੀਰ ਉਰਵਾਰ ਨਾ ਪਾਰ ਸਾਧਕ ਸਿੱਧ ਲਖੈ ਜੋ ਭੇਉ ਆਪੇ ਕਰਤਾ ਆਪੇ ਦੇਉ ਥਿੱਤੀ ਅਮਾਵਸ ਮੈਂ ਆਸ ਨਿਵਾਰੋ ਅੰਤਰ ਜਾਮੀ ਰਾਮ ਸੁਮਾਰੋ ਜੀਵਤ ਪਾਵੋ ਮੋਖ ਦਵਾਰ ਅਨਪਉ ਸ਼ਬਦ ਤਤ ਨਿਅਸਾਰ ਚਰਨ ਕਮਲ ਗੋਬਿੰਦ ਰੰਗ ਲਗਾ ਸੰਤ ਪ੍ਰਸਾਦ ਭੈ ਮਨ ਨਿਰਮਲ ਹਰ ਕੀਰਤਨ ਮੈਂ ਅੰਦਰ ਜਾਗਾ ਰਹਾਓ ਪਰਵਾ ਪ੍ਰੀਤਮ ਕਰੋ ਵਿਚਾਰ ਕਟ ਮੈਂ ਖੇਲੇ ਅਕਟ ਅਪਾਰ ਕਾਲ ਕਲਪਨਾ ਕਦੇ ਨਾ ਖਾਏ ਆਦਪੁਰਖ ਮੈਂ ਰਹੈ ਸਮਾਏ ਦੁਤੀਆ ਦੋਹ ਕਰ ਜਾਨ ਅੰਗ ਮਾਇਆ ਬ੍ਰਹਮ ਰਮੈ ਸਭ ਸੰਗ ਨਾ ਓਬੜਾ ਨਾ ਕੜਤਾ ਜਾਏ ਅਕੁਲ ਨਰੰਜਨ ਏਕੈ ਪਾਏ ਤ੍ਰਿਤਿਆ ਤੀਨੇ ਸਮ ਕਰ ਲਿਆ ਵੈ ਆਨੰਦ ਮੂਲ ਪਰਮ ਪਦ ਪਾਵੇ ਸਾਧ ਸੰਗਤ ਉਪਜੈ ਵਿਸਵਾਸ ਬਾਹਰ ਪੀਤਰ ਸਦਾ ਪ੍ਰਗਾਸ ਚੌਥਾ ਚੰਚਲ ਮਨ ਕੋ ਗਹੋ ਕਾਮ ਕ੍ਰੋਧ ਸੰਕਬੋ ਨਾ ਬਹੋ ਜਲਥਲ ਮਾਹੇ ਆਪੈ ਆਪ ਆਪੈ ਜਪੋ ਅਪਨਾ ਜਾਪ ਪੰਜ ਐ ਪੰਚ ਤਤ ਵਿਸਾਰ ਕਨਕ ਕਾਮ ਨਹੀਂ ਜੋਗ ਬਿਵਹਾਰ ਪ੍ਰੇਮ ਸੁਧਾ ਰਸ ਪੀਵੇ ਕੋਏ ਜਰਾ ਮਰਨ ਦੁਖ ਫੇਰ ਨਾ ਹੋਏ ਮੰਮਾ ਮਨਸਿਓ ਕਾਜ ਹੈ ਮਨਸਾ ਦੇ ਸਦ ਹੋਏ ਮਨ ਹੀ ਮਨਸਿਓ ਕਹੇ ਕਬੀਰ ਮਨਸਾ ਮਿਲਿਆ ਨਾ ਕੋਏ ਇਹੋ ਮਨ ਸ਼ਕਤੀ ਇਹੋ ਮਨ ਸੀਓ ਇਹੋ ਮਨ ਪੰਜ ਤਤ ਕੋ ਜੀਓ ਹੈਲੋ ਇਹੋ ਮਨ ਲੈ ਜਾਉ ਓਨ ਮਨ ਰਹਿ ਤਉ ਤੀਨ ਲੋਕ ਕੀ ਬਾਤ ਕਹੈ ਯਈਆ ਜਾਉ ਜਾਨ ਤਉ ਦੁਰਮਤ ਹਨ ਕਰ ਬਸ ਕਾਇਆ